ਅੱਜ ਆਪਾਂ ਲੱਗੇ ਆ ਆਲੂ ਪਕੌੜਿਆਂ ਦੀ ਸਬਜ਼ੀ ਬਣਾਉਣ, ਤੇ ਜਿਹਦੇ ਲਈ ਆਪਾਂ ਤੜਕੇ ਵਿੱਚ ਲਏ ਨੇ ਆਹ ਚਾਰ ਪਿਆਜ਼ ਤੇ ਥੋੜ੍ਹੀਆਂ ਜਿਹੀਆਂ ਮਿਰਚਾਂ, ਤੇ ਆ ਲਿਆ ਆਪਾਂ ਲਸਣ, ਤੇ ਆ ਲਿਆ ਇੱਕ ਟਮਾਟਰ। ਟਮਾਟਰ ਇਸ ਲਈ ਘੱਟ ਲਿਆ ਕਿਉਂਕਿ ਆਪਾਂ ਇਹਦੇ ਵਿੱਚ ਵਰਤੋਂ ਕਰਨੀ ਹੈ ਅੰਬਚੂਰ ਦੀ ਇਸ ਸਬਜ਼ੀ ਵਿੱਚ, ਤੇ ਅੰਬਚੂਰ ਪਾ ਦਈਏ ਤੇ ਟਮਾਟਰ ਘੱਟ ਪਾਈਏ ਤੇ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ। ਸੋ ਆਪਾਂ ਕਰਦੇ ਹਾਂ ਤੜਕੇ ਦੀ ਤਿਆਰੀ, ਤੇ ਇਹ ਆਪਾਂ ਤੜਕਾ ਕੱਟ ਲਿਆ ਤੇ ਹੁਣ ਆਪਾਂ ਉੱਧਰ ਤੜਕੇ ਦੀ ਤਿਆਰੀ ਕਰਦੇ ਹਾਂ। ਸੋ ਇਹ ਹੈਗੀ ਆਲੂ ਪਕੌੜਿਆਂ ਦੀ ਸਬਜ਼ੀ ਬਣਾਉਣ ਲੱਗੇ ਹਾਂ। ਤੇਲ ਆਪਣਾ ਹੋ ਗਿਆ ਗਰਮ, ਤੇ ਇੱਧਰ ਆਪਾਂ ਲਸਣ, ਪਿਆਜ਼, ਮਿਰਚਾਂ ਤੇ ਇਹ ਸਾਰਾ ਕੁਛ ਟਮਾਟਰ ਗ੍ਰਾਈਂਡ ਕਰ ਲਿਆ ਸੀ, ਤੇ ਹੁਣ ਆਪਾਂ ਇਹ ਗਰਮ ਤੇਲ ਦੇ ਵਿੱਚ ਇਹਨੂੰ ਪਾ ਦਾਂਗੇ। ਤੇ ਮਸਾਲਾ ਭੁੱਜਣ ਤੇ ਆਪਾਂ ਇਹਦੇ ਵਿੱਚ ਨਮਕ ਤੇ ਮਿਰਚਾਂ ਆਪਾਂ ਹਰੀਆਂ ਪਾਈਆਂ ਸੀ, ਨਮਕ ਤੇ ਹਲਦੀ ਪਾ ਦਾਂਗੇ, ਤੇ ਬਾਕੀ ਮਸਾਲੇ ਥੋੜ੍ਹੇ ਜਿਹੇ ਠਹਿਰ ਕੇ ਪਾਵਾਂਗੇ। ਆਹ ਮਸਾਲਾ ਆਪਣਾ ਗਿਆ ਹੈ ਭੁੱਜ, ਤੇ ਆਹ ਦੇਖੋ ਜਦੋਂ ਤੇਲ ਛੱਡ ਜਾਵੇ ਨਾ ਤੇ ਫਿਰ ਪਤਾ ਲੱਗ ਜਾਂਦਾ ਕਿ ਆਪਣਾ ਜਿਹੜਾ ਮਸਾਲਾ ਆ ਉਹ ਭੁੱਜ ਗਿਆ। ਹੁਣ ਆਪਾਂ ਇੱਥੇ ਨਮਕ ਪਾ ਦਿਆਂਗੇ। ਇੱਥੇ ਆਪਾਂ ਦੋ ਚਮਚੇ, ਡੇਢ ਕੁ ਚਮਚਾ ਨਮਕ ਦਾ ਪਾਤਾ, ਤੇ ਇਹ ਆਪਾਂ ਸਬਜ਼ੀ ਬਣਾਉਣੀ ਨਾ ਤਰੀ ਵਾਲੀ, ਤੇ ਆ ਬਣਾ ਪਾਤੀ ਹਲਦੀ, ਤੇ ਹਲਦੀ ਵੀ ਆਪਣੀ ਘਰ ਦੀ ਹੈ ਨਾ, ਇਸ ਕਰਕੇ ਥੋੜ੍ਹਾ ਘੱਟ ਪੈਂਦੀ ਹਲਦੀ। ਤੇ ਮਿਰਚਾਂ ਆਪਾਂ ਨਹੀਂ ਇਹ ਵਾਲੀਆਂ ਪਾਉਣੀਆਂ, ਮਿਰਚਾਂ ਆਪਾਂ ਪਾਵਾਂਗੇ ਆ ਕਸ਼ਮੀਰੀ ਮਿਰਚਾਂ, ਇਹਦੇ ਨਾਲ ਸਬਜ਼ੀ ਦਾ ਕਲਰ ਬਹੁਤ ਸੋਹਣਾ ਆਏਗਾ। ਦੂਸਰੀਆਂ ਆਪਾਂ ਹਰੀਆਂ ਮਿਰਚਾਂ ਪਾਈਆਂ ਸੀ। ਇਹ ਪਾ ਲਿਆ ਥੋੜ੍ਹਾ ਜਿਹਾ ਆਪਾਂ ਜੀਰਾ ਪਾਊਡਰ। ਤੇ ਆਹ ਆਪਾਂ ਤੁਹਾਨੂੰ ਦੱਸਿਆ ਸੀਗਾ ਵੀ ਆਪਾਂ ਟਮਾਟਰ ਇਸ ਲਈ ਘੱਟ ਪਾਇਆ ਕਿ ਆਪਾਂ ਅੰਬਚੂਰ ਦੀ ਵਰਤੋਂ ਕਰਨੀ ਇਹਦੇ 'ਚ। ਤੇ ਆਹ ਥੋੜ੍ਹਾ ਜਿਹਾ ਆਪਾਂ ਦੂਜਾ ਮਸਾਲਾ ਪਾ ਲਿਆ, ਜਿਹੜਾ ਮਸਾਲਾ ਮੈਂ ਤੁਹਾਨੂੰ ਦੱਸਦੀ ਹੁੰਦੀ ਹਾਂ ਵੀ ਆਪਾਂ ਘਰੇ ਹੀ ਤਿਆਰ ਕਰ ਲੈਂਦੇ ਹਾਂ ਇੱਦਾਂ ਤਰੀ ਵਾਲੀਆਂ ਸਬਜ਼ੀਆਂ ਲਈ। ਲਓ ਜੀ, ਅੱਜ ਆਪਣਾ ਤੜਕਾ ਵੀ ਥੋੜ੍ਹਾ ਜਿਹਾ ਜ਼ਿਆਦਾ ਭੁੱਜ ਗਿਆ, ਤੇ ਆਪਾਂ ਪਾ ਦਈਏ ਥੋੜ੍ਹਾ ਜਿਹਾ ਪਾਣੀ।
ਜੀ ਮਸਾਲਾ ਆਪਣਾ ਦੇਖੋ ਪੂਰੀ ਤਰ੍ਹਾਂ ਨਾਲ ਭੁੱਜ ਚੁੱਕਾ। ਮਸਾਲੇ ਭੁੱਜੇ ਦਾ ਪਤਾ ਲੱਗ ਜਾਂਦਾ ਨਾ। ਆਹ ਦੇਖੋ, ਮਸਾਲਾ ਪੂਰੀ ਤਰ੍ਹਾਂ ਨਾਲ ਭੁੱਜ ਚੁੱਕਾ ਹੈ। ਤੇ ਹੁਣ ਆਪਾਂ ਨਾ ਇੱਥੇ ਇੱਕ ਜਿਹੜੀ ਮੇਨ ਚੀਜ਼ ਆ, ਆਪਾਂ ਇੱਥੇ ਜਿੰਨਾ ਵੀ ਪਾਣੀ ਪਾਣਾ ਨਾ ਪਹਿਲਾਂ ਪਾਵਾਂਗੇ। ਤੇ ਇਹ ਮੈਂ ਨਾ ਥੋੜ੍ਹਾ ਜਿਹਾ ਤਰੀ ਵਾਲੀ ਸਬਜ਼ੀ ਤਾਂ ਬਣਾਉਂਦੀ ਹਾਂ, ਬੱਚੇ ਨਾ ਤਰੀ ਵਾਲੀ ਸਬਜ਼ੀ ਖੁਸ਼ ਹੋ ਕੇ ਖਾਂਦੇ, ਜਿਵੇਂ ਨਾਲ ਚਾਵਲ ਵਗੈਰਾ ਖਾ ਲੈਂਦੇ ਨਾ, ਤੇ ਬੜੇ ਖੁਸ਼ ਹੋ ਕੇ ਖਾਂਦੇ ਤਰੀ ਵਾਲੀ ਸਬਜ਼ੀ। ਤੇ ਵੈਸੇ ਆਲੂ ਤੇ ਪਕੌੜੇ ਤਰੀ ਪੀ ਵੀ ਲੈਂਦੇ ਆ ਨਾ। ਤੇ ਇਹ ਹੁਣ ਜਦੋਂ ਇਹਨੂੰ ਥੋੜ੍ਹਾ ਜਿਹਾ ਉਬਾਲਾ ਆ ਜਾਏਗਾ, ਮਤਲਬ ਪਾਣੀ ਗਰਮ ਹੋ ਜਾਏਗਾ ਨਾ, ਤੇ ਮੈਂ ਆਲੂ ਫਿਰ ਪਾਵਾਂਗੀ। ਫਿਰ ਕੀ ਹੁੰਦਾ ਕਿ ਉਹ ਸਬਜ਼ੀ ਨਾ ਬਹੁਤ, ਜਦੋਂ ਪਾਣੀ ਗਰਮ ਹੋ ਜਾਏਗਾ ਨਾ ਤੇ ਆਲੂ ਬੜੀ ਵਧੀਆ ਤਰੀਕੇ ਨਾਲ ਰਿੱਝਣਗੇ। ਤੇ ਫਿਰ ਉਸ ਤੋਂ ਬਾਅਦ 'ਚ ਆਪਾਂ ਆਲੂ ਪਾ ਦਿੰਦੇ ਹਾਂ ਜੀ। ਜਦੋਂ ਇਸ ਤਰ੍ਹਾਂ ਆਪਣੇ ਪਾਣੀ ਨੂੰ ਉਬਾਲਾ ਆ ਜਾਏ ਨਾ, ਤੇ ਆਪਾਂ ਆਲੂ ਫੇਰ ਪਾਉਣੇ ਆ। ਮਤਲਬ ਜਿਵੇਂ ਇੱਕ ਹੀ ਉਬਾਲਾ ਆਇਆ, ਹੁਣ ਆਪਾਂ ਪਾ ਦਾਂਗੇ ਆਲੂ। ਇਸ ਤਰੀਕੇ ਨਾਲ ਬਣਾ ਕੇ ਵੇਖਿਓ, ਆਪਣੀ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ ਬਣੂਗੀ। ਥੋੜ੍ਹਾ ਜਿਹਾ ਪਾਣੀ ਨੂੰ ਉਬਾਲਾ ਆ ਜਾਏ ਨਾ, ਉਸ ਤੋਂ ਬਾਅਦ ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਇਸ ਤਰ੍ਹਾਂ ਬਾਅਦ 'ਚ ਆਲੂ ਪਾਈਏ ਤਾਂ ਕਈ ਵਾਰੀ ਕੀ ਹੁੰਦਾ ਕਿ ਆਪਾਂ ਜਿਵੇਂ ਹੁਣ ਗਰਮੀ ਆ, ਕਾਹਲੀ ਨਾਲ ਸਾਰਾ ਕੁਛ ਇਕੱਠਾ ਸਿੱਟ ਦਿੰਦੇ, ਤੜਕਾ ਲਾਇਆ, ਵਿੱਚ ਹੀ ਆਲੂ ਸਿੱਟ ਦਿੱਤੇ ਵਿੱਚ। ਤੇ ਨਹੀਂ ਭੈਣੋ, ਇੱਦਾਂ ਨਹੀਂ ਕਰਨੀ। ਸਬਜ਼ੀ ਨੂੰ ਆ ਤਾਂ ਆਪਾਂ ਪੂਰੇ ਸਤਿਕਾਰ ਨਾਲ ਹੀ ਬਣਾਉਣਾ ਹੈ ਨਾ। ਗੁਰੂ ਸਾਹਿਬ ਨੇ, ਗੁਰੂ ਨਾਨਕ ਦੇਵ ਜੀ ਨੇ ਲੰਗਰ ਦੀ ਬਹੁਤ ਵੱਡੀ ਮਹਾਨਤਾ ਦੱਸੀ, ਸੋ ਲੰਗਰ ਪਾਣੀ ਤਾਂ ਆਪਾਂ ਨੂੰ ਬੜੇ ਪਿਆਰ ਨਾਲ ਹੀ ਕਰਨਾ ਚਾਹੀਦਾ। ਤੇ ਹੁਣ ਇਹਨੂੰ ਦੋ ਉਬਾਲੇ ਆ ਜਾਣਗੇ, ਫਿਰ ਮੈਂ ਇਹ ਪਕੌੜੇ ਪਾਉਂਗੀ। ਹੁਣ ਇਹਨੂੰ ਦੁਬਾਰਾ ਜਦੋਂ ਦੋ ਉਬਾਲੇ ਆ ਜਾਣਗੇ, ਸਬਜ਼ੀ ਇੰਨੀ ਕੁ ਜ਼ਿਆਦਾ ਸਵਾਦ ਬਣੂਗੀ ਨਾ, ਬਹੁਤ ਹੀ ਜ਼ਿਆਦਾ ਵਧੀਆ ਬਣੂਗੀ ਸਬਜ਼ੀ, ਕਿ ਉਹਦੇ ਨਾਲ ਚਾਹੇ ਬੱਚੇ ਪਰੌਂਠੇ ਖਾ ਲੈਣ ਬਣਾਵਾ ਕੇ, ਚਾਹੇ ਪੂੜੀਆਂ ਤੇ ਚਾਹੇ ਚੌਲਾਂ ਦੇ ਵਿੱਚ ਪਾ ਕੇ। ਇਹ ਸਬਜ਼ੀ ਸਿੰਪਲ ਤੇ ਸਾਦੀ ਤੇ ਬਹੁਤ ਹੀ ਵਧੀਆ ਬਣਦੀ ਹੈ। ਆਪਣੀ ਆਲੂ ਪਕੌੜਿਆਂ ਦੀ ਸਬਜ਼ੀ ਬਣ ਕੇ ਬਿਲਕੁਲ ਹੋ ਗਈ ਤਿਆਰ, ਤੇ ਸਬਜ਼ੀ ਦੀ ਲੁੱਕ ਦੇਖ ਲਓ। ਤੇ ਆਪਣੇ ਜਿਹੜੇ ਆਹ ਨਿੱਕੇ ਨਿੱਕੇ ਹੈਗੇ ਦੋ ਮੇਰੇ ਚਟੂਰੇ, ਇਹ ਉਹ ਕਹਿੰਦੇ ਬਸ ਹੁਣ ਸਾਨੂੰ, ਦੋ ਵਜੇ ਚਾਵਲ ਬਣਾਏ ਸੀ, ਹੁਣ ਕਹਿੰਦੇ ਸਾਨੂੰ ਥੋੜ੍ਹੇ ਥੋੜ੍ਹੇ ਨਾ ਜਿਹੜੇ ਚੌਲ ਪਏ ਆ ਉਹਨਾਂ ਦੇ ਵਿੱਚ ਸਬਜ਼ੀ ਪਾ ਕੇ ਦੇ ਦਿਓ। ਤੇ ਆਪਾਂ ਉਹਨਾਂ ਨੂੰ ਪਾ ਕੇ ਦੇਣ ਲੱਗੇ ਹਾਂ ਸਬਜ਼ੀ, ਤੇ ਫਤਿਹ ਨੂੰ ਤੇ ਸਿੰਮੂ ਨੂੰ। ਸਬਜ਼ੀ ਆਪਣੀ ਬਿਲਕੁਲ ਬਣ ਕੇ ਤਿਆਰ ਆ। ਲਓ ਜੀ, ਆਪਣੀ ਸਬਜ਼ੀ ਦੀ ਲੁੱਕ ਵੇਖ ਲਓ, ਤੇ ਸਬਜ਼ੀ ਆਪਣੀ ਬਹੁਤ ਹੀ ਸੋਹਣੀ ਬਣੀ ਹੈ। ਤਾਂ ਆਹ ਆਪਾਂ ਬੱਚਿਆਂ ਨੂੰ ਦੇ ਦਿੱਤੇ ਪਾ ਕੇ ਆਲੂ ਪਕੌੜੇ ਤੇ ਚਾਵਲ। ਧੰਨਵਾਦ ਜੀ ਸਾਰਿਆਂ ਦਾ। ਤੇ ਕਿਵੇਂ ਦੀ ਲੱਗਦੀ ਤੁਹਾਨੂੰ ਮੇਰੀ ਵੀਡੀਓ? ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤਾਂ ਜੋ ਤੁਹਾਡੀ ਆਂਟੀ ਨੂੰ ਹੌਸਲਾ ਮਿਲਦਾ ਰਹੇ ਤੇ ਉਹ ਤੁਹਾਡੇ ਨਾਲ ਇਸੇ ਤਰ੍ਹਾਂ ਗੱਲਾਂ ਬਾਤਾਂ ਕਰਦੀ ਰਹੇ ਤੇ ਵੀਡੀਓ ਬਣਾਉਂਦੀ ਰਹੇ। ਧੰਨਵਾਦ ਜੀ ਸਾਰਿਆਂ ਦਾ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।